ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਦੋਂ 2020 ਦੇ ਵਿੱਚ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ, ਤਾਂ ਇਸ ਨੂੰ ਇਤਿਹਾਸ ਦਾ ਇੱਕ ਮੀਲ ਪੱਥਰ ਦੱਸਿਆ ਗਿਆ ਸੀ। ਕਿਹਾ ਗਿਆ ਕਿਸਾਨਾਂ ਦਾ ਸ਼ੋਸ਼ਣ ਰੋਕਣ ਦੇ ਲਈ, ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਇਹ ਕਾਨੂੰਨ ਲਿਆਂਦੇ ਗਏ। ਮੰਡੀਕਰਨ ਨੂੰ ਖਤਮ ਕਰਨ ਲਈ ਅਤੇ ਪ੍ਰਾਈਵੇਟ ਵਪਾਰੀਆਂ ਦੇ ਹੱਥ ਖਰੀਦ ਦੇਣ ਦੇ ਲਈ ਇਹ ਸਭ ਕੁਝ ਕੀਤਾ ਜਾ ਰਿਹਾ ਹੈ। 1 ਸਾਲ 4 ਮਹੀਨੇ 2 ਦਿਨ ਚੱਲੇ ਇਸ ਅੰਦੋਲਨ ਨੂੰ ਸਫਲ ਕਰਾਰ ਦੇ ਦਿੱਤਾ ਗਿਆ। ਤਿੰਨੋਂ ਕਾਨੂੰਨ ਵਾਪਸ ਹੋ ਗਏ। ਲੇਕਿਨ 13 ਫਰਵਰੀ 2024 ਨੂੰ ਫਿਰ ਦੁਬਾਰਾ ਇਹੀ ਕਿਸਾਨ ਅੰਦੋਲਨ ਸ਼ੁਰੂ ਹੋ ਜਾਂਦਾ ਹੈ। ਮੰਗਾਂ ਉਹੀ ਨੇ ਜਿਹੜੀਆਂ ਪਿਛਲੇ ਅੰਦੋਲਨ ਦੇ ਵਿੱਚ ਕਿਹਾ ਗਿਆ ਸੀ ਕਿ ਮੰਨ ਲਈਆਂ ਗਈਆਂ ਹਨ। ਹੁਣ ਕਹਿੰਦੇ ਕਿ ਉਹ ਲਾਗੂ ਨਹੀਂ ਹੋਈਆਂ, ਇਸ ਕਰਕੇ ਸੰਘਰਸ਼ ਜਿਹੜਾ ਸਾਡਾ ਜਾਰੀ ਹੈ। 13 ਮਹੀਨੇ ਬਾਅਦ ਇਹ ਅੰਦੋਲਨ ਵੀ ਖਤਮ ਹੋ ਗਿਆ, ਮੋਰਚਾ ਚੱਕਿਆ ਗਿਆ। ਪਹਿਲਾਂ ਇਹ ਕਿਹਾ ਗਿਆ ਕਿ ਧੋਖਾ ਕੀਤਾ ਗਿਆ ਹੈ, ਧੋਖੇ ਨਾਲ ਇਸ ਮੋਰਚੇ ਨੂੰ ਖਤਮ ਕੀਤਾ ਗਿਆ ਹੈ। ਹੁਣ ਕਹਿੰਦੇ ਕਿ ਇਹ ਸਾਰਾ ਕੁਝ ਮਿਲੀ ਭੁਗਤ ਨਾਲ ਹੋਇਆ ਹੈ, ਕੋਈ ਧੋਖਾ ਨਹੀਂ। ਸਵਾਲ ਇਹ ਹੈ ਕਿ 5 ਸਾਲ ਦੇ ਇਸ ਲੰਬੇ ਚੱਲੇ ਅੰਦੋਲਨ ਦੀ, ਇਸ ਕਿਸਾਨ ਮੋਰਚੇ ਦੀ ਪ੍ਰਾਪਤੀ ਕੀ ਹੈ? ਇਸ ਲੰਬੇ ਸੰਘਰਸ਼ ਚੋਂ ਅਸੀਂ ਖੱਟਿਆ ਕੀ ਹੈ? ਕਿਸਾਨਾਂ ਨੂੰ ਇਹਨਾਂ ਆਗੂਆਂ ਦੇ ਪਿੱਛੇ ਲੱਗ ਕੇ ਮਿਲਿਆ ਕੀ ਹੈ? ਕਿਸਾਨਾਂ ਨੇ ਕੀ ਖੱਟਿਆ ਹੈ? ਕਣਕ ਦੀ ਇਸ ਸਮੇਂ ਖਰੀਦ ਚੱਲ ਰਹੀ ਹੈ ਅਤੇ ਇਸ ਵਾਰ ਪ੍ਰਾਈਵੇਟ ਵਪਾਰੀਆਂ ਨੇ ਬੁੱਧਵਾਰ ਤੱਕ 9,28,000 ਮੀਟ੍ਰਿਕ ਟਨ ਜਿਹੜੀ ਹੈ ਉਹ ਖਰੀਦ ਚੁੱਕੇ ਨੇ, ਜੋ ਕਿ ਪਿਛਲੇ 20 ਸਾਲਾਂ ਦਾ ਰਿਕਾਰਡ ਨੂੰ ਤੋੜਨ ਦੇ ਵੱਲ ਇਹ ਅੰਕੜਾ ਜਾ ਰਿਹਾ ਹੈ। ਖਰੀਦ ਉਧਰ ਨੂੰ ਵਧ ਰਹੀ ਹੈ। 2007 ਦੇ ਵਿੱਚ 9,18,000 ਮੀਟ੍ਰਿਕ ਟਨ ਜਿਹੜੀ ਹੈ ਉਹ ਪ੍ਰਾਈਵੇਟ ਵਪਾਰੀਆਂ ਨੇ ਖਰੀਦੀ ਸੀ ਅਤੇ 2006 ਦੇ ਵਿੱਚ ਇਹ ਅੰਕੜਾ 13,12,000 ਮੀਟ੍ਰਿਕ ਟਨ ਦਾ ਸੀ ਅਤੇ ਇਹ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਜਦੋਂ ਇਸ ਸਾਲ ਦੀ ਖਰੀਦ ਖਤਮ ਹੋਵੇਗੀ, ਕਣਕ ਦਾ ਇਹ ਸੀਜ਼ਨ ਖਤਮ ਹੋਵੇਗਾ, ਤਾਂ ਇਹ ਅੰਕੜਾ ਪਾਰ ਹੋ ਜਾਏਗਾ, 20 ਸਾਲ ਦਾ ਇਹ ਰਿਕਾਰਡ ਟੁੱਟ ਜਾਏਗਾ। ਹੁਣ ਸਵਾਲ ਫੇਰ ਉਹੀ ਹੈ ਕਿ ਕੀ ਇੱਥੇ ਕਿਸਾਨਾਂ ਨੂੰ ਬਹੁਤ ਫਾਇਦਾ ਹੋ ਰਿਹਾ ਹੈ? ਕੀ ਉਹਨਾਂ ਨੂੰ ਮੁੱਲ ਜਿਹੜਾ ਹੈ msp ਤੋਂ ਬਹੁਤ ਜ਼ਿਆਦਾ ਮਿਲ ਰਿਹਾ ਹੈ? msp 2425 ਰੁਪਏ ਦੀ ਹੈ, 2425। ਖਰੀਦ ਜ਼ਿਆਦਾਤਰ ਜਾਂ ਤਾਂ msp ਤੇ ਹੋ ਰਹੀ ਹੈ ਜਾਂ ਉਸ ਤੋਂ 10-20 ਰੁਪਏ ਵੱਧ ਦੇ ਕੇ ਇਹ ਕਣਕ ਖਰੀਦੀ ਜਾ ਰਹੀ ਹੈ। ਕੋਈ ਬਹੁਤ ਮੋਟਾ, ਬਹੁਤ ਵੱਡਾ ਫਾਇਦਾ ਕਿਸਾਨਾਂ ਨੂੰ ਨਹੀਂ ਹੋ ਰਿਹਾ। ਇਸ ਤੋਂ ਪਹਿਲਾਂ ਝੋਨੇ ਦਾ ਸੀਜ਼ਨ ਜਿਹੜਾ ਹੈ ਉਹ ਲੰਘ ਕੇ ਗਿਆ।
ਉਦੋਂ ਇਹ ਮੋਰਚਾ ਜਿਹੜਾ ਹੈ ਹਜੇ ਚੱਲ ਰਿਹਾ ਸੀ, ਮੋਰਚਾ ਖਤਮ ਨਹੀਂ ਹੋਇਆ ਸੀ, ਲੇਕਿਨ ਫੇਰ ਵੀ ਕਿਸਾਨ ਮੰਡੀਆਂ ਦੇ ਵਿੱਚ ਰੁਲਿਆ, ਕਿਸੇ ਨੇ ਉਸ ਦੀ ਬਾਂਹ ਨਹੀਂ ਫੜੀ। ਕਿਹਾ ਜਾਂਦਾ ਹੈ ਕਿ 250 ਤੋਂ 300 ਰੁਪਏ ਕੁਆਂਟਲ ਦੀ ਕਾਟ ਲੱਗੀ ਤਾਂ ਇਹ ਫਸਲ ਖਰੀਦੀ ਗਈ ਸੀ, msp ਨਹੀਂ ਮਿਲੀ ਸੀ। msp ਮਿਲਣਾ ਤਾਂ ਦੂਰ, 250 ਤੋਂ 300 ਰੁਪਏ ਕਾਟ ਲੱਗੀ ਸੀ, ਉਸ ਤੋਂ ਘੱਟ ਪੈਸੇ ਜਿਹੜੇ ਨੇ ਕਿਸਾਨਾਂ ਨੂੰ ਮਿਲੇ ਸੀ। msp ਜਿਸ ਦੇ ਪਿੱਛੇ ਸਾਰਾ ਸੰਘਰਸ਼ ਲੜਿਆ ਗਿਆ ਸੀ, ਉਸ ਤੋਂ ਵੀ ਘੱਟ ਮੁੱਲ ਤੇ ਝੋਨਾ ਖਰੀਦਾ ਗਿਆ ਸੀ। ਉਸ ਤੋਂ ਪਹਿਲਾਂ ਵੀ ਜਦੋਂ ਕਾਰਪੋਰੇਟ ਘਰਾਣਿਆਂ ਦਾ ਵਿਰੋਧ ਹੋ ਰਿਹਾ ਸੀ ਤਾਂ ਕਿਸਾਨਾਂ ਦੀਆਂ ਟਰਾਲੀਆਂ ਸਿੱਧੀਆਂ ਅਡਾਨੀ ਦੇ ਸਾਈਲੋ ਦੇ ਵਿੱਚ ਉਤਰ ਰਹੀਆਂ ਸੀ। ਜਿਹੜੀ ਇੱਕੋ ਇੱਕ ਦੱਸਣ ਨੂੰ ਗੱਲ ਇਹ ਸੀ ਕਿ ਸਾਡੀ ਕੇਂਦਰ ਦੇ ਮੰਤਰੀਆਂ ਦੇ ਨਾਲ ਗੱਲਬਾਤ ਚੱਲ ਰਹੀ ਹੈ, ਮਸਲੇ ਦਾ ਹੱਲ ਹੋਣ ਦੇ ਕੰਢੇ ਤੇ ਹੈ, ਮਸਲਾ ਹੱਲ ਹੋਣ ਦੀ ਕਗਾਰ ਤੇ ਹੈ। ਕੱਲ੍ਹ ਉਹ ਗੱਲਬਾਤ ਵੀ ਜਿਹੜੀ ਹੈ ਉਹ ਰੁਕ ਗਈ। ਕੇਂਦਰ ਸਰਕਾਰ ਨੇ 4 ਮਈ ਨੂੰ ਹੋਣ ਵਾਲੀ ਮੀਟਿੰਗ ਜਿਹੜੀ ਹੈ ਉਹ ਰੱਦ ਕਰ ਦਿੱਤੀ। ਲੇਕਿਨ ਇਸ ਦਾ ਦੋਸ਼ ਕੇਂਦਰ ਸਰਕਾਰ ਤੇ ਨਹੀਂ ਮੜ੍ਹਿਆ ਜਾ ਸਕਦਾ, ਕਿਉਂਕਿ ਬਹਾਨਾ ਤਾਂ ਕਿਸਾਨ ਆਗੂਆਂ ਨੇ ਆਪ ਦਿੱਤਾ ਹੈ। ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨੇ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੂੰ ਕਿਹਾ ਸੀ ਕਿ ਜੇ ਪੰਜਾਬ ਸਰਕਾਰ ਦੇ ਮੰਤਰੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੁੰਦੇ ਨੇ ਤਾਂ ਅਸੀਂ ਗੱਲਬਾਤ ਲਈ ਨਹੀਂ ਆਵਾਂਗੇ। ਹੁਣ ਤੱਕ ਜਿਹੜੇ ਕਿਸਾਨ ਆਗੂ ਖੇਤੀ ਕਾਨੂੰਨ ਰੱਦ ਕਰਾਉਣ ਦੇ ਲਈ ਇਹ ਤਰਕ ਦਿੰਦੇ ਸੀ ਕਿ ਖੇਤੀ ਸਟੇਟ ਸਬਜੈਕਟ ਹੈ, ਕੇਂਦਰ ਦਖਲ ਨਹੀਂ ਦੇ ਸਕਦਾ ਇਸ ਦੇ ਵਿੱਚ, ਉਹ ਹੁਣ ਇਹ ਤਰਕ ਦੇ ਰਹੇ ਨੇ ਕਿ ਸੂਬਾ ਸਰਕਾਰ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋ ਸਕਦੀ, ਗੱਲਬਾਤ ਅਸੀਂ ਸਿੱਧੀ ਕੇਂਦਰ ਦੇ ਨਾਲ ਕਰਾਂਗੇ। ਕਮਾਲ, ਤਰਕ ਹੀ ਬਦਲ ਕੇ ਰੱਖ ਦਿੱਤਾ। ਜੁਆਇੰਟ ਸਕੱਤਰ ਪੂਰਨ ਚੰਦਰਾ ਕ੍ਰਿਸ਼ਨ, ਜੋ ਕਿ ਜਿਨ੍ਹਾਂ ਨੇ ਕਿਸਾਨ ਆਗੂਆਂ ਨੂੰ ਇੱਕ ਚਿੱਠੀ ਲਿਖੀ ਹੈ, ਉਸ ਦੇ ਵਿੱਚ ਉਹ ਕਹਿੰਦੇ ਨੇ ਕਿ ਅਸੀਂ ਤੁਹਾਨੂੰ 4 ਮਈ ਦੀ ਮੀਟਿੰਗ ਦੇ ਸਬੰਧ ਵਿੱਚ 25 ਅਪ੍ਰੈਲ ਨੂੰ ਇੱਕ ਚਿੱਠੀ ਲਿਖੀ ਸੀ, ਜਿਸ ਦਾ ਜਵਾਬ ਤੁਸੀਂ 27 ਅਪ੍ਰੈਲ ਨੂੰ ਦਿੱਤਾ ਹੈ ਅਤੇ ਲਿਖਿਆ ਹੈ ਕਿ ਪੰਜਾਬ ਸਰਕਾਰ ਨੂੰ ਜੇ ਤੁਸੀਂ ਗੱਲਬਾਤ ਤੋਂ ਬਾਹਰ ਨਾ ਰੱਖਿਆ ਤਾਂ ਅਸੀਂ ਇਸ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋਵਾਂਗੇ। ਲੇਕਿਨ ਫੈਡਰਲ ਢਾਂਚੇ ਦੇ ਵਿੱਚ ਸੂਬਾ ਸਰਕਾਰ ਦੀ ਮੌਜੂਦਗੀ ਇੱਕ ਮਹੱਤਵਪੂਰਨ ਰੋਲ ਅਦਾ ਕਰਦੀ ਹੈ, ਇਸ ਕਰਕੇ ਸੂਬਾ ਸਰਕਾਰ ਦੇ ਨੁਮਾਇੰਦਿਆਂ ਦਾ ਹੋਣਾ ਜ਼ਰੂਰੀ ਹੈ। ਹੁਣ ਸਰਵਣ ਸਿੰਘ ਪੰਧੇਰ ਕਹਿੰਦੇ ਨੇ ਕਿ ਅਸੀਂ ਤਾਂ ਕੇਂਦਰ ਨੂੰ ਆਪਣਾ ਸਟੈਂਡ ਪਹਿਲਾਂ ਹੀ ਸਾਫ਼ ਕਰ ਦਿੱਤਾ ਸੀ ਤੇ ਉਹਨਾਂ ਦੇ ਜਵਾਬ ਤੋਂ ਲੱਗਦਾ ਹੈ ਕਿ ਗੱਲਬਾਤ ਹੁਣ ਰੁਕ ਗਈ ਹੈ। ਸੋ ਜਿਹੜੀ ਗੱਲਬਾਤ ਚੱਲ ਰਹੀ ਸੀ, ਜਿਸ ਦੇ ਨਾਲ ਮਸਲਿਆਂ ਦਾ ਹੱਲ ਹੋਣਾ ਸੀ, ਉਹ ਰੁਕ ਗਈ। ਸਵਾਲ ਫੇਰ ਉੱਥੇ ਹੀ ਹੈ ਕਿ ਇਸ 5 ਸਾਲ ਤੋਂ ਵੀ ਵੱਧ ਲੰਬੇ ਸੰਘਰਸ਼ ਦੀ ਪ੍ਰਾਪਤੀ ਕੀ ਹੈ, ਕਿਸਾਨਾਂ ਨੇ ਖੱਟਿਆ ਕੀ?
ਚਰਚਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਹਿਲੀ ਗੱਲ ਜਿਹੜੀ ਕਹੀ ਜਾ ਰਹੀ ਹੈ ਕਿ ਸ਼ਾਇਦ ਕਿਸਾਨੀ ਏਕਤਾ, ਕਿਸਾਨ ਇਕਜੁੱਟ ਹੋ ਗਏ ਨੇ, ਇਹ ਇਸ ਸੰਘਰਸ਼ ਦੀ ਪ੍ਰਾਪਤੀ ਹੈ ਕਿ ਸਾਰੇ ਕਿਸਾਨ ਆਪਣੇ ਖਿਲਾਫ ਹੋ ਰਹੀਆਂ ਵਧੀਕੀਆਂ ਦੇ ਖਿਲਾਫ ਇਕਜੁੱਟ ਹੋ ਗਏ ਨੇ, ਇਕੱਠੇ ਹੋ ਗਏ। ਲੇਕਿਨ ਜੇ ਤੁਸੀਂ ਅੰਕੜਿਆਂ ਤੇ ਗੌਰ ਕਰੋ ਜਾਂ ਸਥਿਤੀਆਂ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਪਹਿਲੇ ਕਿਸਾਨ ਅੰਦੋਲਨ ਤੋਂ ਪਹਿਲਾਂ ਇਹ ਜਥੇਬੰਦੀਆਂ ਦੀ ਗਿਣਤੀ 32 ਸੀ, ਜੋ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਸੀ। ਹੁਣ ਜੇ ਅੱਜ ਦੀ ਤਰੀਕ ਦੇ ਵਿੱਚ ਤੁਸੀਂ ਝਾਤ ਮਾਰੋਗੇ ਤਾਂ ਇਹਨਾਂ ਕਿਸਾਨ ਜਥੇਬੰਦੀਆਂ ਦੀ ਗਿਣਤੀ 100 ਤੋਂ ਵੀ ਪਾਰ ਲੰਘ ਗਈ ਹੈ, 100 ਤੋਂ ਜ਼ਿਆਦਾ ਹੋ ਚੁੱਕੀ ਹੈ। ਕੀ ਇਸ ਨੂੰ ਏਕਤਾ ਕਿਹਾ ਜਾਵੇ ਜਾਂ ਕੀ ਇਸ ਨੂੰ ਕਿਹਾ ਜਾਵੇ ਕਿ ਕਿਸਾਨ ਜਥੇਬੰਦੀਆਂ ਖੇਰੂ ਖੇਰੂ ਹੋ ਗਈਆਂ? ਕੋਈ ਅਜਿਹੀ ਕਿਸਾਨ ਜਥੇਬੰਦੀ ਨਹੀਂ ਹੈ ਜਿਹਦੇ ਵਿੱਚ ਟੁੱਟ ਭੱਜ ਨਾ ਹੋਈ ਹੋਵੇ, ਜਿਹਦੇ ਵਿੱਚ ਦਫਾੜ ਨਾ ਹੋਏ ਹੋਣ, ਪ੍ਰਧਾਨਗੀ ਦੇ ਰੌਲੇ ਨਾ ਪਏ ਹੋਣ, ਜਿਹੜੇ ਉਪ ਪ੍ਰਧਾਨ ਸੀ, ਮੀਤ ਪ੍ਰਧਾਨ ਸੀ, ਉਹਨਾਂ ਨੇ ਆਪਣੀਆਂ ਅਲੱਗ ਜਥੇਬੰਦੀਆਂ ਨਾ ਬਣਾ ਲਈਆਂ। ਫੇਰ ਕੀ ਇਸ ਨੂੰ ਏਕਤਾ ਕਿਹਾ ਜਾਵੇ? ਜਾਂ ਇੱਕ ਦੂਜਾ ਪਹਿਲੂ ਹੈ ਕਿ ਜੇ ਕਿਸਾਨ ਜਥੇਬੰਦੀਆਂ ਦੀ ਪਹਿਲਾਂ ਮੈਂਬਰਸ਼ਿਪ ਜਿਹੜੀ ਹੈ ਉਹ ਐਵਰੇਜ 1000, 2000 ਸੀ, ਕੀ ਉਹ ਵੱਧ ਕੇ 10,000 ਹੋ ਗਈ ਹੈ? ਕੀ ਇਹਨਾਂ ਦੀ ਮੈਂਬਰਸ਼ਿਪ ਜਿਹੜੀ ਹੈ ਉਹ ਵੱਧ ਗਈ ਹੈ? ਕੀ ਜ਼ਿਆਦਾ ਕਿਸਾਨ ਲਾਮਬੰਦ ਹੋ ਗਏ ਨੇ? ਉਹ ਵੀ ਕਿਹਾ ਨਹੀਂ ਜਾ ਸਕਦਾ। ਗਰਾਊਂਡ ਦੇ ਉੱਤੇ ਜ਼ਮੀਨੀ ਹਕੀਕਤ ਇਹ ਹੈ ਕਿ ਇਹਨਾਂ ਦੀ ਜਿਹੜੇ ਵਰਕਰਸ ਨੇ ਉਹਨਾਂ ਦੀ ਗਿਣਤੀ ਦੇ ਵਿੱਚ, ਮੈਂਬਰਾਂ ਦੀ ਗਿਣਤੀ ਦੇ ਵਿੱਚ ਕੋਈ ਖਾਸ ਵਾਧਾ ਨਹੀਂ ਹੋਇਆ। ਜਿਸ ਤਰੀਕੇ ਨਾਲ ਪਹਿਲਾਂ ਇਹਨਾਂ ਦਾ ਜਥੇਬੰਦਕ ਢਾਂਚੇ ਸੀ, ਉਸ ਤਰੀਕੇ ਨਾਲ ਹੀ ਹੁਣ। ਗਿਣਤੀ ਬਹੁਤ ਜ਼ਿਆਦਾ ਹੈ ਆਗੂਆਂ ਦੀ, ਲੇਕਿਨ ਮੈਂਬਰਾਂ ਦੀ ਗਿਣਤੀ ਉਨੀ ਜ਼ਿਆਦਾ ਨਹੀਂ ਹੈ। ਫਿਰ ਦੂਸਰੀ ਪ੍ਰਾਪਤੀ ਜੇ ਆਪਾਂ ਸਭ ਤੋਂ ਵੱਡੀ ਦੇਖਣ ਦੀ ਕੋਸ਼ਿਸ਼ ਕਰੀਏ ਤਾਂ ਇਹ ਕਿਹਾ ਜਾਂਦਾ ਹੈ ਕਿ ਤਿੰਨ ਖੇਤੀ ਕਾਨੂੰਨ ਅਸੀਂ ਵਾਪਸ ਕਰਾ ਦਿੱਤੇ, ਇਹ ਸਾਡੀ ਸਭ ਤੋਂ ਵੱਡੀ ਪ੍ਰਾਪਤੀ ਮੰਨੀ ਜਾਣੀ ਚਾਹੀਦੀ। ਲੇਕਿਨ ਫਿਰ ਗੱਲ ਜ਼ਮੀਨੀ ਪੱਧਰ ਦੀ ਕਰਦੇ ਹਾਂ। ਜ਼ਮੀਨੀ ਪੱਧਰ ਤੇ ਜਿਵੇਂ ਕਿ ਆਪਾਂ ਗੱਲ ਸ਼ੁਰੂ ਕੀਤੀ, ਪ੍ਰਾਈਵੇਟ ਵਪਾਰੀਆਂ ਦੀ ਖਰੀਦ ਅੱਜ ਵੀ ਉਸੇ ਤਰੀਕੇ ਨਾਲ ਜਾਰੀ ਹੈ ਜਿਵੇਂ ਪਹਿਲਾਂ ਹੋ ਰਹੀ ਸੀ। ਜਿਵੇਂ ਕਿ ਇਹ ਇਲਜ਼ਾਮ ਲੱਗਦੇ ਸੀ, ਇਸ ਕਾਨੂੰਨ ਦੇ ਵਿੱਚ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪ੍ਰਾਈਵੇਟ ਵਪਾਰੀ ਮੰਡੀਆਂ ਦੇ ਵਿੱਚੋਂ ਫਸਲਾਂ ਖਰੀਦਣ। ਅੱਜ ਵੀ ਜਿਹੜੀ ਖਰੀਦ ਹੈ ਕਣਕ ਦੀ, ਉਹ 20 ਸਾਲਾਂ ਦਾ ਰਿਕਾਰਡ ਤੋੜਨ ਜਾ ਰਹੀ ਹੈ। ਕਿਸਾਨ ਖੁਦ ਜਿਹੜੇ ਨੇ ਉਹ ਪ੍ਰਾਈਵੇਟ ਵਪਾਰੀਆਂ ਨੂੰ ਆਪਣੀਆਂ ਫਸਲਾਂ ਵੇਚ ਰਹੇ। ਜੇ ਆਪਾਂ ਗੱਲ ਕੰਟਰੈਕਟ ਫਾਰਮਿੰਗ ਦੀ ਕਰੀਏ, ਇਹਨਾਂ ਮੋਰਚਿਆਂ ਦੇ ਲੱਗਣ ਤੋਂ ਪਹਿਲਾਂ, ਇਹਨਾਂ ਕਾਨੂੰਨਾਂ ਦੇ ਆਉਣ ਤੋਂ ਪਹਿਲਾਂ ਵੀ ਕੰਟਰੈਕਟ ਫਾਰਮਿੰਗ ਪੰਜਾਬ ਦੇ ਵਿੱਚ ਹੁੰਦੀ ਸੀ। ਤੁਸੀਂ ਆਲੂਆਂ ਦੀ ਮਿਸਾਲ ਲੈ ਲਓ, ਆਲੂਆਂ ਦੀ ਕੰਟਰੈਕਟ ਫਾਰਮਿੰਗ ਕਾਨੂੰਨ ਲਿਆਉਣ ਤੋਂ ਪਹਿਲਾਂ ਵੀ ਕੀਤੀ ਜਾਂਦੀ ਸੀ, ਕਾਨੂੰਨ ਦੇ ਵਾਪਸ ਲਏ ਤੋਂ ਬਾਅਦ ਵੀ ਹੋ ਰਹੀ ਹੈ। ਕੰਪਨੀਆਂ ਦੇ ਨਾਲ ਸਿੱਧਾ ਕਿਸਾਨਾਂ ਦਾ ਕੰਟਰੈਕਟ ਹੈ, ਉਹੀ ਬੀਜ ਸਪਲਾਈ ਕਰਦੇ ਨੇ, ਉਹੀ ਤੁਹਾਨੂੰ ਦੱਸਦੇ ਨੇ ਕਿ ਕਿਸ ਕਿਸ ਕੰਡੀਸ਼ਨਸ ਦੇ ਵਿੱਚ ਕਿਸ ਕਿਸ ਕਰੈਕਟਰਿਸਟਿਕਸ ਦਾ ਜਿਹੜਾ ਫਸਲ ਹੈ ਉਹ ਅਸੀਂ ਕਿੰਨੇ ਰੁਪਏ ਦੀ ਤੁਹਾਡੀ ਖਰੀਦਾਂਗੇ।
ਕਿੰਨਾ ਅਸੀਂ ਮਾਲ ਤੁਹਾਤੋਂ ਚੱਕਾਂਗੇ, ਉਹ ਸਾਰਾ ਕੁਝ ਪਹਿਲਾਂ ਤੈਅ ਹੁੰਦਾ ਹੈ। ਲਿਖਤੀ ਸਮਝੌਤੇ ਲਿਖੇ ਜਾਂਦੇ ਨੇ, ਸਾਈਨ ਹੁੰਦੇ ਨੇ, ਕੰਟਰੈਕਟ ਸਾਈਨ ਹੁੰਦੇ ਨੇ ਤੇ ਬਕਾਇਦਾ ਇਹ ਖੇਤੀ ਅੱਜ ਵੀ ਜਾਰੀ ਹੈ। ਪਹਿਲਾਂ ਵੀ ਜਾਰੀ ਸੀ, ਹੁਣ ਵੀ ਜਾਰੀ। ਹੋਰ ਵੀ ਫਸਲਾਂ ਨੇ ਜਿਨ੍ਹਾਂ ਦੀ ਇਹ ਕੰਟਰੈਕਟ ਫਾਰਮਿੰਗ ਹੁੰਦੀ। ਫੇਰ ਬਦਲਿਆ ਕੀ? ਪਹਿਲਾਂ ਵੀ ਪ੍ਰਾਈਵੇਟ ਵਪਾਰੀ ਖਰੀਦਦੇ ਸੀ, ਹੁਣ ਵੀ ਖਰੀਦਦੇ ਨੇ। ਕੰਟਰੈਕਟ ਫਾਰਮਿੰਗ ਪਹਿਲਾਂ ਵੀ ਹੁੰਦੀ ਸੀ, ਹੁਣ ਵੀ ਹੁੰਦੀ ਹੈ। ਮੰਡੀਆਂ 'ਚ ਕਿਸਾਨ ਕਈ ਵਾਰੀ ਪਹਿਲਾਂ ਵੀ ਰੁਲਦਾ ਸੀ, ਅੱਜ ਵੀ ਰੁਲ ਰਿਹਾ ਹੈ, ਝੋਨੇ ਦੇ ਸੀਜ਼ਨ ਦੇ ਵਿੱਚ ਵੀ ਰੁਲਿਆ ਹੈ। ਫੇਰ ਅਸੀਂ ਉਹ ਕਾਨੂੰਨ ਵਾਪਸ ਕਰਾ ਕੇ ਕਿਸਾਨਾਂ ਦੀ ਦਸ਼ਾ ਦੇ ਵਿੱਚ ਸੁਧਾਰ ਕਿਵੇਂ ਲਿਆਂਦਾ ਹੈ, ਉਹਨਾਂ ਦੀ ਜ਼ਿੰਦਗੀ ਬਿਹਤਰ ਕਿਵੇਂ ਕੀਤੀ ਹੈ, ਇਹ ਸਮਝਾਉਣ ਦੇ ਵਿੱਚ ਕਿਸਾਨ ਜਿਹੜੇ ਆਗੂ ਨੇ ਉਹ ਕੋਈ ਬਹੁਤੇ ਕਾਮਯਾਬ ਹੁੰਦੇ ਦਿਖਾਈ ਨਹੀਂ ਦਿੰਦੇ। ਜਾਂ ਇਸ ਤੋਂ ਅੱਗੇ ਚੱਲੀਏ ਕਿ ਕਿਸਾਨਾਂ ਦਾ ਜਿਹੜਾ ਸਭ ਤੋਂ ਵੱਡਾ ਖਤਰਾ ਹੁੰਦਾ ਹੈ, ਅੰਦੇਸ਼ਾ ਹੁੰਦਾ ਹੈ ਕਿ ਜੇ ਮੌਸਮ ਖਰਾਬ ਹੋ ਗਿਆ ਤਾਂ ਸਾਡੀਆਂ ਫਸਲਾਂ ਦਾ ਨੁਕਸਾਨ ਹੋ ਜਾਏਗਾ, ਉਹਦੀ ਭਰਪਾਈ ਕੌਣ ਕਰੇਗਾ? ਫਸਲੀ ਬੀਮਾ ਦੀ ਯੋਜਨਾ ਜਿਹੜੀ ਕੇਂਦਰ ਸਰਕਾਰ ਵੱਲੋਂ ਲਿਆਂਦੀ ਗਈ ਸੀ, ਕੀ ਉਹ ਲਾਗੂ ਹੋ ਗਈ? ਕੀ ਉਹਦੇ ਵਿੱਚ ਜੋ ਕਮੀਆਂ ਸੀ ਉਹ ਦੂਰ ਕਰਾ ਲਈਆਂ ਗਈਆਂ? ਕੀ ਕਿਸਾਨਾਂ ਦੀ ਲੋੜ ਮੁਤਾਬਿਕ, ਕਿਸਾਨਾਂ ਦੀ ਮੰਗ ਮੁਤਾਬਿਕ ਉਹ ਬੀਮਾ ਯੋਜਨਾ ਬਣ ਗਈ ਤੇ ਉਹ ਲਾਗੂ ਹੋ ਗਈ? ਨਹੀਂ। ਅੱਜ ਵੀ ਕੁਝ ਦਿਨ ਪਹਿਲਾਂ ਅੱਗਾਂ ਲੱਗਣ ਨਾਲ ਕਣਕਾਂ ਦੀਆਂ ਫਸਲਾਂ ਦਾ ਨੁਕਸਾਨ ਹੋ ਰਿਹਾ ਸੀ, ਉਸ ਤੋਂ ਪਹਿਲਾਂ ਹੜ੍ਹਾਂ ਨਾਲ ਜੀਰੀਆਂ ਦਾ ਨੁਕਸਾਨ ਹੋਇਆ, ਕਦੇ ਗੜੇ ਪੈਣ ਨਾਲ ਨੁਕਸਾਨ ਹੋ ਜਾਂਦਾ ਹੈ। ਅੱਜ ਰਾਤ ਵੀ ਜਿਹੜਾ ਮੀਂਹ ਪਿਆ ਹੈ ਉਹਦੇ ਨਾਲ ਵੀ ਫਸਲ ਜਿਹੜੀ ਹੈ ਮੰਡੀਆਂ ਦੇ ਵਿੱਚ ਗਿੱਲੀ ਹੋਈ ਹੈ, ਭਿੱਜ ਗਈ ਹੈ। ਕੋਈ ਫਾਇਦਾ ਕੀ ਕਿਸਾਨਾਂ ਨੂੰ ਉਹਦਾ ਹੋ ਰਿਹਾ ਹੈ? ਕੀ ਕੋਈ ਉਹਨਾਂ ਨੂੰ ਇਸ ਚੀਜ਼ ਦਾ ਨੁਕਸਾਨ ਦੀ ਭਰਪਾਈ ਕਰਨ ਦਾ ਸਾਧਨ ਇਹ ਕਿਸਾਨ ਜਥੇਬੰਦੀਆਂ ਬਣਾ ਸਕੀਆਂ ਨੇ? ਅੱਜ ਵੀ ਉਹੀ ਹੁੰਦਾ ਹੈ, ਜਦੋਂ ਨੁਕਸਾਨ ਹੋ ਜਾਂਦਾ ਹੈ ਸਰਕਾਰਾਂ ਤੋਂ ਮੁਆਵਜ਼ੇ ਦੀ ਮੰਗ ਕੀਤੀ ਜਾਂਦੀ ਹੈ। ਮੰਗ ਕਰਨ ਤੋਂ ਬਾਅਦ ਗਿਰਦੌਰੀਆਂ ਹੁੰਦੀਆਂ ਨੇ, ਨਹੀਂ ਹੁੰਦੀਆਂ, ਕਿੰਨਿਆਂ ਨੂੰ ਮਿਲਦਾ ਹੈ, ਕਿੰਨਿਆਂ ਨੂੰ ਨਹੀਂ ਮਿਲਦਾ, ਇਹ ਸਾਰਾ ਕੁਝ ਰੌਲੇ ਘਚੋਲੇ ਦੇ ਵਿੱਚ ਹੀ ਲੰਘ ਜਾਂਦਾ ਹੈ। ਕੋਈ ਸਥਾਈ ਹੱਲ ਕਿਸਾਨਾਂ ਦੀ ਇਸ ਸਮੱਸਿਆ ਦਾ ਇਹ ਯੂਨੀਅਨਾਂ, ਇਹ ਜਥੇਬੰਦੀਆਂ ਨਹੀਂ ਦਵਾ ਸਕਦੀਆਂ। ਫਿਰ ਇੱਕ ਹੋਰ ਤਰਕ ਦਿੱਤਾ ਜਾਂਦਾ ਹੈ ਕਿ ਸੱਤਾ ਪਰਿਵਰਤਨ ਜਿਹੜਾ ਹੈ ਉਹ ਅਸੀਂ ਇਹਨਾਂ ਮੋਰਚਿਆਂ ਨਾਲ ਕਰ ਸਕਣ ਦੇ ਵਿੱਚ ਕਾਮਯਾਬ ਹੋ ਸਕਦੇ ਸੀ ਜਾਂ ਹੋਏ ਆ, ਜਾਂ ਅਸੀਂ ਲੋਕਾਂ ਦੇ ਵਿੱਚ ਪਰਿਵਰਤਨ ਲਿਆ ਦਿੱਤਾ ਹੈ। ਲੇਕਿਨ ਜੇ ਉਹਦਾ ਤੁਸੀਂ ਅਸਲੀ ਜ਼ਮੀਨੀ ਹਕੀਕਤ ਸਮਝਣੀ ਹੋਵੇ ਤਾਂ ਕਿਸਾਨ ਆਗੂਆਂ ਨੇ ਖੁਦ ਚੋਣਾਂ ਲੜ ਕੇ ਦੇਖ ਲਈਆਂ। ਪਹਿਲੇ ਕਿਸਾਨ ਅੰਦੋਲਨ ਦੀ ਜਿੱਤ ਤੋਂ ਬਾਅਦ ਇਹ ਲੱਗਦਾ ਸੀ ਕਈਆਂ ਨੂੰ ਕਿ ਅਸੀਂ ਤਾਂ ਹੁਣ ਸੱਤਾ ਦੇ ਵਿੱਚ ਕਾਬਜ਼ ਹੋਏ ਖੜ੍ਹੇ ਹਾਂ ਕਿ ਹੋਏ ਖੜ੍ਹੇ ਹਾਂ। ਇੱਥੋਂ ਤੱਕ ਬਲਬੀਰ ਸਿੰਘ ਰਾਜੇਵਾਲ ਮੁੱਖ ਮੰਤਰੀ ਦੀ ਸਹੁੰ ਚੱਕਣ ਦੇ ਸੁਪਨੇ ਵੀ ਦੇਖਣ ਲੱਗ ਗਏ ਸੀ। ਉਹ ਵੱਡੀਆਂ ਵੱਡੀਆਂ ਪ੍ਰੈਸ ਕਾਨਫਰੰਸਾਂ ਕਰਕੇ ਬੜਾ ਕੁਝ ਕਰਦੇ ਹੁੰਦੇ ਸੀ, ਕਿਹੜੇ ਨੂੰ ਟਿਕਟ ਦੇਣੀ ਹੈ, ਕਿਹਨੂੰ ਨਹੀਂ ਦੇਣਾ, ਕੌਣ ਮੰਤਰੀ ਬਣੇਗਾ, ਕੌਣ ਨਹੀਂ ਬਣੇਗਾ, ਬੜੀਆਂ ਚਰਚਾਵਾਂ ਹੋਈਆਂ, ਲੇਕਿਨ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ।
ਇੱਕ ਵੀ ਕਿਸਾਨ ਆਗੂ ਦੂਜੇ ਤੀਜੇ ਨੰਬਰ ਤੱਕ ਨਹੀਂ ਪਹੁੰਚਿਆ, ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਤੇ ਫਿਰ ਇਸ ਅੰਦੋਲਨ ਚੋਂ ਪ੍ਰਾਪਤ ਕੀ ਕੀਤਾ, ਖੱਟਿਆ ਕੀ? ਫਿਰ ਇੱਕ ਹੋਰ ਤਰਕ ਦਿੱਤਾ ਜਾਂਦਾ ਹੈ ਕਿ ਲੋਕਾਂ ਦੇ ਵਿੱਚ ਚੇਤਨਾ ਜਗਾ ਦਿੱਤੀ ਅਸੀਂ, ਲੋਕ ਹੁਣ ਸਵਾਲ ਪੁੱਛਣ ਲੱਗ ਗਏ ਨੇ। ਇਹ ਸਾਰਾ ਕੁਝ ਕਿਸਾਨ ਅੰਦੋਲਨ ਦੇ ਕਰਕੇ ਹੋਇਆ। ਜਿਹੜੀ ਜਾਗਰੂਕਤਾ ਅਸੀਂ ਲਿਆਂਦੀ, ਜਾਗਰੂਕਤਾ ਲਿਆਂਦੀ ਲੋਕਾਂ ਦੇ ਵਿੱਚ, ਚੇਤਨਾ ਪੈਦਾ ਕੀਤੀ ਕਿ ਲੋਕ ਆਪਣੇ ਨੁਮਾਇੰਦਿਆਂ ਤੋਂ, ਇਹਨਾਂ ਮਿਨਿਸਟਰਾਂ ਤੋਂ, ਮੁੱਖ ਮੰਤਰੀਆਂ ਤੋਂ ਸਵਾਲ ਪੁੱਛਣ ਲੱਗ ਗਏ, ਉਹਨਾਂ ਨੂੰ ਘੇਰਨ ਲੱਗ ਗਏ। ਇਸੇ ਕਰਕੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਪਾਵਰ ਦੇ ਵਿੱਚ ਆਈ, ਉਹ ਸੱਤਾ ਦੇ ਵਿੱਚ ਆਈ। ਜਿੱਥੋਂ ਤੱਕ ਆਮ ਆਦਮੀ ਪਾਰਟੀ ਦੇ ਸੱਤਾ ਵਿੱਚ ਆਉਣ ਦਾ ਸਵਾਲ ਹੈ, ਇਸ ਅੰਦੋਲਨ ਦੇ ਸ਼ੁਰੂ ਹੋਣ ਤੋਂ ਪਹਿਲਾਂ ਹੀ ਉਹਨਾਂ ਦਾ ਆਪਣਾ ਇੱਕ ਬਹੁਤ ਵੱਡਾ ਅੰਦੋਲਨ ਹੋਇਆ। ਇੰਡੀਆ ਅਗੇਂਸਟ ਕਰਪਸ਼ਨ ਦੇ ਬੈਨਰ ਥੱਲੇ ਉਹ ਅੰਦੋਲਨ ਲੜਿਆ ਗਿਆ। 2013 ਦੇ ਵਿੱਚ ਹੀ ਦਿੱਲੀ ਦੇ ਵਿੱਚ ਉਹ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋ ਗਏ ਸੀ। ਉਸ ਤੋਂ ਬਾਅਦ ਪੰਜਾਬ ਦੇ ਵਿੱਚ 4 MP ਉਹਨਾਂ ਦੇ ਚੁਣੇ ਗਏ ਸੀ, 20 MLA ਉਹਨਾਂ ਦੇ ਚੁਣੇ ਜਾ ਚੁੱਕੇ ਸੀ। ਉਹ ਇਹ ਸਾਰੇ ਕਿਸਾਨ ਅੰਦੋਲਨ ਤੋਂ ਪਹਿਲਾਂ ਹੋ ਚੁੱਕਿਆ ਸੀ। ਉਹਦੇ ਵਿੱਚ ਕਿਸਾਨ ਅੰਦੋਲਨ ਦਾ ਕੋਈ ਹੱਥ ਨਹੀਂ ਹੈ। ਸਗੋਂ ਇਹ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਉਹ ਅੰਦੋਲਨ, ਉਹ ਜਿਹੜੀ ਚੇਤਨਾ ਪੈਦਾ ਕੀਤੀ ਸੀ, ਉਹ ਲੋਕਾਂ ਦਾ ਜਿਹੜਾ ਸਵਾਲ ਪੁੱਛਣ ਦਾ ਸਿਲਸਿਲਾ ਸ਼ੁਰੂ ਹੋਇਆ ਸੀ, ਉਹ ਆਮ ਆਦਮੀ ਪਾਰਟੀ ਦੇ ਅੰਦੋਲਨਾਂ ਤੋਂ ਬਾਅਦ ਹੋਇਆ ਸੀ। ਉਦੋਂ ਉਹਨਾਂ ਦੇ ਵਲੰਟੀਅਰ ਜਦੋਂ ਪੰਜਾਬ ਦੇ ਵਿੱਚ ਫਿਰਦੇ ਸੀ ਤਾਂ ਅਕਾਲੀ ਦਲ ਨੂੰ ਘੇਰ-ਘੇਰ ਕੇ ਸਵਾਲ ਪੁੱਛੇ ਜਾਣ ਦਾ ਸਿਲਸਿਲਾ ਉਹ ਆਮ ਆਦਮੀ ਪਾਰਟੀ ਦੇ ਅੰਦੋਲਨ ਤੋਂ ਬਾਅਦ ਹੋਇਆ ਸੀ, ਨਾ ਕਿ ਉਲਟਾ ਕਿ ਕਿਸਾਨ ਅੰਦੋਲਨ ਕਰਕੇ ਕੋਈ ਚੇਤਨਾ ਪੈਦਾ ਜਿਹੜੀ ਹੋਈ ਸੀ ਉਹਦੇ ਨਾਲ ਆਮ ਆਦਮੀ ਪਾਰਟੀ ਸੱਤਾ ਵਿੱਚ ਆ ਗਈ। ਜੇ ਚੇਤਨਾ ਕਿਸਾਨ ਅੰਦੋਲਨ ਦੀ ਸੀ ਤਾਂ ਫਿਰ ਕਿਸਾਨ ਆਗੂ ਜਿਹੜੇ ਸੀ ਉਹ ਜਿੱਤਣੇ ਚਾਹੀਦੇ ਸੀ, ਉਹ ਸੱਤਾ ਵਿੱਚ ਆਉਣੇ ਚਾਹੀਦੇ ਸੀ, ਨਾ ਕਿ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣੀਆਂ ਚਾਹੀਦੀਆਂ ਸੀ। ਇਹ ਬੜਾ ਹਾਸੋਹੀਣਾ ਲੱਗਦਾ ਹੈ ਕਿ ਚੇਤਨਾ ਮੈਂ ਪੈਦਾ ਕੀਤੀ ਲੇਕਿਨ ਸਰਕਾਰ ਕੋਈ ਹੋਰ ਬਣਾ ਗਿਆ। ਅਜਿਹਾ ਨਹੀਂ ਹੁੰਦਾ। ਜੇ ਚੇਤਨਾ ਮੈਂ ਪੈਦਾ ਕੀਤੀ ਹੈ, ਸੰਘਰਸ਼ ਮੇਰੇ ਤੋਂ ਇਹ ਸਾਰਾ ਕੁਝ ਬਦਲਾਵ ਆਇਆ ਹੈ, ਤਾਂ ਫਿਰ ਉਹ ਬਦਲਾਵ ਦਾ ਹਿੱਸਾ ਮੈਂ ਹੋਣਾ ਚਾਹੀਦਾ ਹਾਂ, ਨਾ ਕਿ ਕੋਈ ਹੋਰ। ਸੋ ਇਹ ਜਿਹੜਾ ਤਰਕ ਦਿੱਤਾ ਜਾਂਦਾ ਹੈ ਇਹ ਵੀ ਕਿਤੇ ਹੋਲਡ ਨਹੀਂ ਕਰਦਾ, ਪਾਣੀ ਨਹੀਂ ਭਰਦਾ। ਇਸ ਦੇ ਵਿੱਚ ਵੀ ਬੜੀਆਂ ਤਰੁੱਟੀਆਂ ਨੇ ਜਿਹੜੀਆਂ ਸਾਨੂੰ ਦੇਖਣ ਨੂੰ ਮਿਲਦੀਆਂ ਨੇ। ਇਸ ਨੂੰ ਕਿਹਾ ਨਹੀਂ ਜਾ ਸਕਦਾ ਕਿ ਇਹ ਕੋਈ ਕਿਸਾਨ ਅੰਦੋਲਨ ਦੀ ਪ੍ਰਾਪਤੀ ਹੈ, ਵੱਡੀ ਪ੍ਰਾਪਤੀ ਹੈ, ਕੋਈ ਛੋਟੀ ਪ੍ਰਾਪਤੀ ਹੈ। ਪ੍ਰਾਪਤੀ ਕਿਸਾਨ ਅੰਦੋਲਨ ਦੀ ਨਹੀਂ ਹੈ, ਇਹ ਆਮ ਆਦਮੀ ਪਾਰਟੀ ਦੀ ਆਪਣੀ ਪ੍ਰਾਪਤੀ ਹੈ, ਜੋ ਵੀ ਚੰਗਾ ਮਾੜਾ ਉਹਨਾਂ ਨੇ ਕੀਤਾ। ਤੇ ਫਿਰ ਅਸੀਂ ਉਸੇ ਬੁਨਿਆਦੀ ਸਵਾਲ ਤੇ ਵਾਪਸ ਆ ਕੇ ਖੜੇ ਹੋ ਜਾਂਦੇ ਹਾਂ ਕਿ ਖੱਟਿਆ ਕੀ?
ਖੱਟੀ ਅਸੀਂ ਬਦਨਾਮੀ। ਸਭ ਤੋਂ ਜ਼ਿਆਦਾ ਜੇ ਕੁਝ ਖੱਟਿਆ ਇਸ ਕਿਸਾਨ ਅੰਦੋਲਨ ਦੇ ਵਿੱਚੋਂ ਤਾਂ ਉਹ ਹੈ ਬਦਨਾਮੀ, ਉਹ ਹੈ ਆਪਸੀ ਭਾਈਚਾਰੇ ਦੇ ਵਿੱਚ ਜਿਹੜਾ ਪਾੜ ਪੈ ਗਿਆ ਹੈ, ਜਿਹੜਾ ਸਾਡਾ ਸਮਾਜ ਹੈ ਪੰਜਾਬ ਦਾ ਆਪਸ 'ਚ ਵੰਡਿਆ ਗਿਆ ਹੈ। ਤੀਸਰਾ ਜਿਹੜਾ ਨੁਕਸਾਨ ਹੈ ਸੂਬੇ ਦਾ ਹੋਇਆ ਹੈ ਆਰਥਿਕ ਪੱਖੋਂ, ਵਪਾਰ ਦੇ ਪੱਖੋਂ, ਉਹ ਨੁਕਸਾਨ ਸੂਬੇ ਦਾ ਹੋਇਆ ਹੈ, ਪੰਜਾਬ ਦਾ ਹੋਇਆ। ਜਦੋਂ ਆਪਾਂ ਬਦਨਾਮੀ ਦੀ ਗੱਲ ਕਰਦੇ ਹਾਂ, ਤੁਹਾਨੂੰ ਯਾਦ ਹੋਏਗਾ ਜਦੋਂ ਇੱਕ ਕਿਸਾਨ ਅੰਦੋਲਨ ਪਹਿਲਾ ਜਿਹੜਾ ਸੀ ਉਹ ਖਤਮ ਹੋਇਆ, ਖਤਮ ਹੁੰਦੇ ਸਾਰ ਹੀ ਜਗਜੀਤ ਸਿੰਘ ਡੱਲੇਵਾਲ ਨੇ ਬਾਕੀ ਜਿਹੜੇ ਆਗੂ ਸੀ ਉਹਨਾਂ ਦੇ ਉੱਤੇ ਇਲਜ਼ਾਮ ਲਾਉਣੇ ਸ਼ੁਰੂ ਕੀਤੇ ਕਿ ਇਹ ਕਰੋੜਾਂ ਰੁਪਇਆ ਖਾ ਗਏ ਨੇ। ਹੋਰ ਵੀ ਕਈ ਇਲਜ਼ਾਮ ਲੱਗੇ। ਉਹਨਾਂ ਨੇ ਉਦੋਂ ਉਸ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਫੁੱਟ ਪੈ ਗਈ, ਇੱਕ ਧੜਾ ਰਾਜਨੀਤਿਕ ਬਣ ਗਿਆ, ਇੱਕ ਗੈਰ ਰਾਜਨੀਤਿਕ ਬਣ ਗਿਆ। ਇਲਜ਼ਾਮ ਕਰੋੜਾਂ ਦੇ ਗਬਨ ਦੇ ਹੋਏ ਸੀ, ਪੈਸਿਆਂ ਦੇ ਹੇਰ-ਫੇਰ ਦੇ ਹੋਏ ਸੀ, ਬਾਹਰੋਂ ਆਏ ਫੰਡਾਂ ਨੂੰ ਡਕਾਰ ਜਾਣ ਦੇ ਹੋਏ ਸੀ। ਉਦੋਂ ਵੀ ਇਹ ਕਿਹਾ ਗਿਆ ਸੀ ਕਿ ਨਹੀਂ, ਅਸੀਂ ਪਾਈ ਪਾਈ ਦਾ ਹਿਸਾਬ ਦੇਵਾਂਗੇ, ਸਾਰਾ ਕੁਝ ਲੋਕਾਂ ਦੇ ਸਾਹਮਣੇ ਰੱਖਾਂਗੇ, ਪੈਸਾ ਤਾਂ ਆਖਿਰ ਲੋਕਾਂ ਤੋਂ ਹੀ ਇਕੱਠਾ ਹੋਇਆ ਸੀ ਨਾ। ਲੇਕਿਨ ਕੀ ਕਿਸੇ ਨੇ ਅੱਜ ਤੱਕ ਪਹਿਲੇ ਕਿਸਾਨ ਅੰਦੋਲਨ ਦਾ ਹਿਸਾਬ ਦਿੱਤਾ? ਕਿਸੇ ਨੂੰ ਵੀ ਹਿਸਾਬ ਦਿੱਤਾ? ਕਿਸੇ ਵੀ ਜਥੇਬੰਦੀ ਨੇ ਹਿਸਾਬ ਦਿੱਤਾ? ਨਹੀਂ। ਉਸ ਤੋਂ ਬਾਅਦ ਹੁਣ ਜਦੋਂ ਦੂਸਰਾ ਮੋਰਚਾ ਖਤਮ ਹੋਇਆ ਹੈ, ਉਦੋਂ ਵੀ ਇਹੀ ਇਲਜ਼ਾਮ ਲੱਗ ਰਹੇ ਨੇ, ਲੇਕਿਨ ਫਰਕ ਇਹ ਹੈ ਕਿ ਇਸ ਵਾਰ ਇਲਜ਼ਾਮ ਡੱਲੇਵਾਲ ਦੇ ਉੱਪਰ ਲੱਗ ਰਹੇ ਨੇ ਕਿ ਉਹ ਕਰੋੜਾਂ ਰੁਪਏ ਦਾ ਗਬਨ ਕਰ ਗਿਆ, ਉਹਨੇ ਮੋਰਚੇ 'ਚ ਇਕੱਠਾ ਹੋਇਆ ਦੁੱਧ ਤੱਕ ਵੇਚ ਦਿੱਤਾ, ਕਣਕ ਵੇਚ ਦਿੱਤੀ, ਆਟਾ ਵੇਚ ਦਿੱਤਾ ਤੇ ਪੈਸੇ ਖਾਧੇ ਗਏ। ਇਹ ਇਲਜ਼ਾਮ ਹੁਣ ਡੱਲੇਵਾਲ ਵੱਲੋਂ ਨਹੀਂ ਲਗਾਏ ਜਾ ਰਹੇ, ਲੇਕਿਨ ਡੱਲੇਵਾਲ ਦੇ ਉੱਪਰ ਲੱਗ ਰਹੇ। ਹੁਣ ਵੀ ਇਹੀ ਕਿਹਾ ਜਾ ਰਿਹਾ ਕਿ ਅਸੀਂ ਪਾਈ ਪਾਈ ਦਾ ਹਿਸਾਬ ਦੇ ਦਾਂਗੇ, ਸਾਡੇ ਕੋਲ ਸਾਰਾ ਹਿਸਾਬ ਹੈ। ਲੇਕਿਨ ਨਾ ਹਿਸਾਬ ਪਹਿਲੇ ਮੋਰਚੇ ਦਾ ਦਿੱਤਾ ਗਿਆ ਸੀ, ਨਾ ਹੀ ਹਿਸਾਬ ਇਸ ਮੋਰਚੇ ਦਾ ਦਿੱਤਾ ਗਿਆ। ਦੂਸਰੇ ਸਵਾਲ ਫਿਰ, 130 ਦਿਨ ਕੋਈ ਬਿਨਾਂ ਖਾਧੇ ਪੀਤੇ ਕਿਵੇਂ ਜਿਉਂਦਾ ਰਹਿ ਸਕਦਾ ਹੈ? 130 ਦਿਨ ਤਾਂ ਬਹੁਤ ਹੁੰਦੇ ਨੇ, 20 ਦਿਨ, 10 ਦਿਨ, 30 ਦਿਨ ਕੋਈ ਕਿਵੇਂ ਬਿਨਾਂ ਖਾਧੇ ਪੀਤੇ, ਬਿਨਾਂ ਅੰਨ ਦਾ ਇੱਕ ਦਾਣਾ ਲਏ ਹੋਏ ਜਿਉਂਦਾ ਰਹਿ ਸਕਦਾ ਹੈ, ਬਿਨਾਂ ਮੈਡੀਕਲ ਏਡ ਰਹੇ? ਉਦੋਂ ਤਾਂ ਇਹ ਕਿਹਾ ਜਾਂਦਾ ਸੀ ਕਿ ਕੋਈ ਸਹਾਇਤਾ ਵੀ ਨਹੀਂ ਲਈ ਜਾ ਰਹੀ, ਕੋਈ ਗਲੂਕੋਸ ਵੀ ਨਹੀਂ ਲਵਾਇਆ ਜਾ ਰਿਹਾ। ਲੇਕਿਨ ਅੱਜ ਉਹੀ ਡਾਕਟਰ ਸਵੈਮਾਨ ਜਿਹੜੇ ਇਹਨਾਂ ਦੇ ਮੈਡੀਕਲ ਸਾਰੇ ਤੰਤਰ ਦਾ ਸੰਭਾਲ ਕਰ ਰਹੇ ਸੀ, ਦੇਖ ਰੇਖ ਕਰ ਰਹੇ ਸੀ, ਉਹਨਾਂ ਵੱਲੋਂ ਹੀ ਇਹ ਸਵਾਲ ਉਠਾਏ ਜਾ ਰਹੇ ਨੇ। ਉਹੀ ਡਾਕਟਰ ਪਿਆਰਾ ਲਾਲ ਗਰਗ ਜਿਹੜੇ ਇਹਨਾਂ ਕਿਸਾਨ ਅੰਦੋਲਨਾਂ ਦੇ ਕਦੇ ਬਹੁਤ ਵੱਡੇ ਮੁਰੀਦ ਹੁੰਦੇ ਸੀ, ਉਹਨਾਂ ਵੱਲੋਂ ਇਹ ਸਵਾਲ ਉਠਾਏ ਜਾ ਰਹੇ ਨੇ। ਔਰ ਇਹ ਸਾਰਿਆਂ ਨੂੰ ਪਤਾ ਹੈ ਕਿ ਫਿਜ਼ੀਕਲੀ ਪੋਸੀਬਲ ਨਹੀਂ ਹੈ ਕਿ ਕੋਈ ਬੰਦਾ ਬਿਨਾਂ ਕੁਝ ਖਾਧੇ ਪੀਤੇ ਇੰਨੀ ਦੇਰ ਜਿਉਂਦਾ ਰਹਿ ਸਕੇ। ਉਦੋਂ ਜ਼ੋਰ ਇਹ ਲੱਗਿਆ ਹੋਇਆ ਸੀ ਕਿ ਅਸੀਂ ਸ਼ੀਸ਼ੇ ਦੇ ਕੈਬਿਨ ਬਣਾਵਾਂਗੇ ਜਿੱਥੋਂ ਦਰਸ਼ਨ ਕੀਤੇ ਜਾ ਸਕਣ ਡੱਲੇਵਾਲ ਸਾਹਿਬ ਦੇ, ਇਹ ਕਰਾਂਗੇ ਜੀ, ਉਹ ਕਰਾਂਗੇ, ਲੇਕਿਨ ਹੋਇਆ ਅਜਿਹਾ ਕੁਛ ਨਹੀਂ। ਇੱਕ ਟਰਾਲੀ ਦੇ ਵਿੱਚ ਉਹ ਰਹਿੰਦੇ ਸੀ। ਹੁਣ ਤਾਂ ਇੱਥੋਂ ਤੱਕ ਦੋਸ਼ ਲੱਗ ਰਹੇ ਨੇ ਕਿ ਉਹ ਚੋਰੀ ਚੋਰੀ ਕੜਾਹ ਖਾਈ ਜਾਂਦੇ ਸੀਗੇ ਤੇ ਲੇਕਿਨ ਜਵਾਬ ਨਹੀਂ ਦਿੱਤੇ ਜਾ ਰਹੇ। ਜਵਾਬ ਹੋਣਗੇ ਤਾਂ ਕੋਈ ਦਏਗਾ। ਸੋ ਬਦਨਾਮੀ ਪਹਿਲਾਂ ਵੀ ਖੱਟੀ ਗਈ ਸੀ, ਬਦਨਾਮੀ ਹੁਣ ਵੀ ਖੱਟੀ ਗਈ ਹੈ। ਪਹਿਲਾਂ ਚੋਣਾਂ ਲੜ ਕੇ ਵੀ ਦੇਖ ਲਿਆ ਗਿਆ ਸੀ, ਹੁਣ ਮਰਨ ਵਰਤ ਰੱਖ ਕੇ ਉਹਦੇ ਤੇ ਵੀ ਸਵਾਲ ਚੱਕੇ ਜਾ ਰਹੇ ਨੇ। ਲੇਕਿਨ ਬਦਨਾਮੀ ਸਿਰਫ ਪੈਸੇ ਦੇ ਗਬਨ ਦੇ ਵਿੱਚ ਨਹੀਂ ਹੋ ਰਹੀ। ਇਹ ਵੀ ਇਲਜ਼ਾਮ ਲੱਗੇ ਨੇ ਕਿ ਇੱਥੋਂ ਤੱਕ ਸੀ ਕਿ ਟੋਲ ਪਲਾਜ਼ਿਆਂ ਤੋਂ ਲੰਘਣ ਲਈ ਆਪਣੇ I card ਹਜ਼ਾਰ ਹਜ਼ਾਰ ਰੁਪਏ ਦੇ ਵੇਚ ਦਿੱਤੇ ਗਏ ਨੇ। ਲੋਕਾਂ ਦੇ ਝਗੜਿਆਂ ਦਾ ਸਮਝੌਤੇ ਕਰਾਉਣ ਲਈ, ਫੈਸਲੇ ਕਰਾਉਣ ਲਈ ਪੈਸੇ ਲਏ ਜਾਂਦੇ ਨੇ। ਬੜੇ ਇਲਜ਼ਾਮ ਲੱਗੇ ਤੇ ਉਹ ਬੇਬੁਨਿਆਦ ਨਹੀਂ ਸੀ, ਜ਼ਮੀਨੀ ਪੱਧਰ ਤੇ ਉਹਨਾਂ ਦੇ ਵਿੱਚ ਹਕੀਕਤ ਬਹੁਤ ਸੀ। ਸੋ ਉਹ ਬਦਨਾਮੀ ਖੱਟੀ ਗਈ ਹੈ ਕਿਸਾਨਾਂ ਦੇ ਲਈ, ਕਿਸਾਨਾਂ ਦਾ ਹੱਲ ਨਹੀਂ ਹੋਇਆ, ਕਿਸਾਨਾਂ ਦਾ ਕੋਈ ਫਾਇਦਾ ਨਹੀਂ ਹੋਇਆ। ਅੱਜ ਪੰਜਾਬ ਦੇ ਵਿੱਚ ਦੋ ਵੱਡੇ ਵੱਡੇ ਧੜੇ ਜ਼ਰੂਰ ਬਣ ਗਏ ਨੇ। ਇੱਕ ਕਿਸਾਨ ਦੇ ਸਮਰਥਕਾਂ ਦਾ ਹੈ, ਕਿਸਾਨੀ ਆਗੂਆਂ ਦੇ, ਜਥੇਬੰਦੀਆਂ ਦੇ ਸਮਰਥਕ ਨੇ, ਦੂਸਰੇ ਵਪਾਰੀ ਨੇ, ਵਪਾਰੀਆਂ ਦੇ ਸਮਰਥਕ ਨੇ। ਪੋਲਰਾਈਜੇਸ਼ਨ ਹੋ ਰਹੀ ਹੈ। ਉਹ ਕਹਿੰਦੇ ਤੁਸੀਂ ਸਾਡਾ ਨੁਕਸਾਨ ਕੀਤਾ, ਇਹ ਕਹਿੰਦੇ ਤੁਸੀਂ ਸਾਡਾ ਸ਼ੋਸ਼ਣ ਕਰਦੇ ਹੋ। ਜਿਹੜਾ ਸਹਿਚਾਰ ਸੀ, ਜਿਹੜਾ ਇੱਕ ਦੂਜੇ ਦੇ ਉੱਤੇ ਨਿਰਭਰ ਕਰਦੇ ਸੀ ਆਪਣੀ ਜੀਵਨੀ ਲਈ, ਆਪਣੀ ਰੋਜ਼ੀ ਰੋਟੀ ਲਈ, ਤੇ ਉਹ ਅੱਜ ਇੱਕ ਦੂਜੇ ਦੇ ਬਰਾਬਰ ਖੜ੍ਹੇ ਨੇ, ਇੱਕ ਦੂਜੇ ਦੇ ਅਗੇਂਸਟ ਖੜ੍ਹੇ ਨੇ। ਇਹ ਜ਼ਰੂਰ ਇੱਕ ਪ੍ਰਾਪਤੀ ਇਸ ਅੰਦੋਲਨ ਦੀ ਕਹੀ ਜਾ ਸਕਦੀ। ਤੀਸਰਾ ਜਿਹੜਾ ਹੈ ਕਿ ਪੰਜਾਬ ਦਾ ਨੁਕਸਾਨ, ਰੇਲਾਂ ਰੋਕੀਆਂ ਗਈਆਂ, ਸੜਕਾਂ ਰੋਕੀਆਂ ਗਈਆਂ, ਲੋਕਾਂ ਨੂੰ ਲੰਬੇ ਲੰਬੇ ਰੂਟ ਤੋਂ ਆਉਣਾ ਪਿਆ, ਪੈਸਾ ਉਹਦੇ ਵਿੱਚ ਜ਼ਿਆਦਾ ਖਰਚ ਹੋਇਆ, ਜਿਹੜਾ ਕਨਸਾਈਨਮੈਂਟ ਸੀ, ਸ਼ਿਪਿੰਗ ਡਿਲੇ ਹੋਈ, ਵਪਾਰੀਆਂ ਦਾ ਮਾਲ ਆਉਣਾ ਤੇ ਮਾਲ ਭੇਜਣਾ ਦੋਨਾਂ ਦੇ ਵਿੱਚ ਦੇਰੀ ਹੋਈ, ਉਹਦੇ ਨਾਲ ਆਰਡਰ ਕੈਂਸਲ ਹੋਏ, ਲੱਖਾਂ ਕਰੋੜਾਂ ਦੇ ਵਿੱਚ ਵਪਾਰ ਦੇ ਵਿੱਚ ਘਾਟੇ ਪਏ। ਇਹ ਪੰਜਾਬ ਦੀ ਇਸ ਸੰਘਰਸ਼ ਦੀ ਇੱਕ ਪ੍ਰਾਪਤੀ ਜ਼ਰੂਰ। ਅੱਜ ਹੁਣ ਅਸੀਂ ਜਿਹੜੇ ਮੋੜ ਤੇ ਖੜ੍ਹੇ ਹਾਂ, ਅੱਜ ਅੰਦੋਲਨ ਦਾ ਹਾਲ ਕੀ ਹੈ? ਮੋਰਚੇ ਲੱਗ ਗਏ, ਮੋਰਚੇ ਟੁੱਟ ਗਏ, ਉਸ ਤੋਂ ਬਾਅਦ ਵੀ ਕੱਲ੍ਹ ਰਾਜੇਵਾਲ ਸਾਹਿਬ ਫੇਰ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਨੇ ਕਿ ਹੁਣ ਅਸੀਂ ਪਾਣੀਆਂ ਦੇ ਮੁੱਦੇ ਤੇ ਮੋਰਚਾ ਲਾਵਾਂਗੇ। ਉਹ ਪਾਣੀਆਂ ਦੇ ਮੁੱਦੇ ਦੇ ਉੱਤੇ ਜਿੱਥੇ ਸਾਰੀਆਂ ਪੋਲੀਟੀਕਲ ਪਾਰਟੀਆਂ, ਸੱਤਾ ਧਿਰ ਮੋਰਚਾ ਲਾ ਰਹੀ ਹੈ, ਆਲਰੇਡੀ ਆਲ ਪਾਰਟੀਆਂ ਮੀਟਿੰਗਾਂ ਹੋਈਆਂ ਨੇ, ਸਭ ਕੁਝ ਹੋ ਰਿਹਾ ਹੈ, ਉਹ ਕਹਿੰਦੇ ਨਹੀਂ, ਮੋਰਚਾ ਅਸੀਂ ਲਾਉਣਾ। ਦੂਜੇ ਪਾਸੇ ਉਹ ਕਹੀ ਜਾਂਦੇ ਨੇ ਕਿ ਕੇਂਦਰ ਦੀ ਚਾਲ ਹੈ, ਉਹ ਹਰਿਆਣਾ ਤੇ ਪੰਜਾਬ ਦੇ ਕਿਸਾਨਾਂ ਨੂੰ ਲੜਾ ਰਿਹਾ ਹੈ। ਫਿਰ ਤੁਸੀਂ ਮੋਰਚਾ ਲਾ ਕਿਉਂ ਰਹੇ ਹੋ ਜੇ ਤੁਹਾਨੂੰ ਚਾਲ ਦਾ ਪਤਾ ਹੈ, ਚਾਲ ਸਮਝ ਰਹੇ ਹੋ? ਲੇਕਿਨ ਸੁਰਖੀਆਂ ਦੇ ਵਿੱਚ ਬਣੇ ਰਹਿਣ ਦੀ ਆਦਤ, ਇੱਕ ਮੋਰਚਾ ਫੇਲ ਹੋ ਗਿਆ ਹੈ ਤਾਂ ਦੂਸਰਾ ਧੜਾ ਹੁਣ ਆਪਣਾ ਨਵੇਂ ਮੋਰਚੇ ਦੀ ਤਿਆਰੀ ਕਰ ਰਿਹਾ। ਪਾਣੀਆਂ ਤੇ ਕੋਈ ਪਹਿਲਾ ਮੋਰਚਾ ਨਹੀਂ ਲਾਇਆ ਜਾਣਾ। ਰਾਜੇਵਾਲ ਇਸ ਤੋਂ ਦੋ ਵਾਰ ਪਹਿਲਾਂ ਵੀ, ਤਿੰਨ ਵਾਰ ਪਹਿਲਾਂ ਵੀ ਐਲਾਨ ਕਰ ਚੁੱਕੇ ਨੇ, ਇੱਕ ਅੱਧੀ ਵਾਰ ਕੋਸ਼ਿਸ਼ ਵੀ ਕਰ ਚੁੱਕੇ ਨੇ। ਮੋਰਚੇ ਉਹ ਨਹੀਂ ਹੁੰਦੇ ਕਿ ਜਦੋਂ ਮਸਲਾ ਸੁਰਖੀਆਂ ਦੇ ਵਿੱਚ ਹੋਵੇ ਉਦੋਂ ਲਾਇਆ ਜਾਵੇ। ਇਹ ਤਾਂ ਦਸ਼ਕਾਂ ਦਾ ਰੌਲਾ ਚੱਲਿਆ ਆ ਰਿਹਾ ਹੈ, 1960 ਤੋਂ, 66 ਤੋਂ, ਕਦੋਂ ਦੇ ਇਹ ਪਾਣੀਆਂ ਦੇ ਮਸਲੇ ਚੱਲ ਰਹੇ ਨੇ, ਰੌਲੇ ਚੱਲ ਰਹੇ ਨੇ। ਤੇ ਅੱਜ ਕਿਉਂ ਇਹਦੇ ਉੱਪਰ ਕਿਸਾਨ ਯੂਨੀਅਨਾਂ ਨੂੰ ਮੋਰਚਾ ਲਾਉਣ ਦੀ ਲੋੜ ਪੈ ਰਹੀ ਹੈ, ਯਾਦ ਆ ਰਹੀ ਹੈ? ਇਸ ਦੇ ਉੱਪਰ ਵੀ ਸਵਾਲ ਖੜ੍ਹੇ ਹੋਣਾ ਲਾਜ਼ਮੀ।
ਜੇ ਤੁਸੀਂ ਕੋਈ ਮਸਲਾ ਹੱਲ ਕਰਾਉਣਾ ਹੀ ਹੈ ਤਾਂ ਉਹ ਕਦੇ ਵੀ ਮੋਰਚਾ ਲਾਇਆ ਜਾ ਸਕਦਾ ਹੈ ਤੇ ਉਸ ਨੂੰ ਕਿਸੇ ਤਣ ਪੱਤਣ ਲਾ ਕੇ ਮੋਰਚਾ ਉਠਾਇਆ ਜਾਵੇ, ਉਸ ਨੂੰ ਮੋਰਚੇ ਦੀ ਪ੍ਰਾਪਤੀ ਮੰਨਿਆ ਜਾਂਦਾ ਹੈ, ਉਸ ਨੂੰ ਸੰਘਰਸ਼ ਦੀ ਜਿੱਤ ਮੰਨਿਆ ਜਾਂਦਾ ਹੈ। ਇਹ ਨਹੀਂ ਕਿ ਤੁਸੀਂ ਆਪਣਾ ਨਾਮ ਚਮਕਾਈ ਚੱਲੋ, ਆਪਣਾ ਪੈਸਾ ਕਮਾਈ ਚੱਲੋ, ਲੋਕਾਂ ਨੂੰ ਗੁੰਮਰਾਹ ਕਰੀ ਚੱਲੋ, ਲੋਕਾਂ ਦਾ ਉਸ ਦੇ ਵਿੱਚ ਕੋਈ ਫਾਇਦਾ ਨਾ ਹੋਵੇ। ਜਿਸ ਲੋਕਾਂ ਦੇ ਨਾਮ ਦੇ ਉੱਤੇ ਤੁਸੀਂ ਇਹ ਸੰਘਰਸ਼ ਕਰ ਰਹੇ ਹੋ, ਉਸ ਨੂੰ ਕਦੇ ਵੀ ਸੰਘਰਸ਼ ਦੀ ਪ੍ਰਾਪਤੀ ਦੇ ਵਜੋਂ ਨਹੀਂ ਗਿਣਿਆ ਜਾ ਸਕਦਾ। ਹੁਣ ਜੇ ਆਪਾਂ ਕਿਸਾਨਾਂ ਦੇ ਸਵਾਲ ਕਰੀਏ, ਕਿਸਾਨਾਂ ਦਾ ਕੋਈ ਵੀ ਮਸਲਾ ਜਿਹੜਾ ਇਹਨਾਂ ਨੇ ਹੱਲ ਕਰਾਉਣ ਦਾ ਵਾਅਦਾ ਕੀਤਾ ਸੀ ਜਾਂ ਦਾਅਵਾ ਭਰਿਆ ਸੀ, ਇੱਕ ਵੀ ਮਸਲਾ ਹੱਲ ਨਾ ਹੋਇਆ ਹੈ, ਨਾ ਕਰਾਇਆ ਗਿਆ ਹੈ। ਜ਼ਮੀਨੀ ਹਕੀਕਤ ਉਵੇਂ ਹੀ ਹੈ ਜਿਵੇਂ ਪਹਿਲਾਂ ਸੀ, ਸੰਘਰਸ਼ ਤੋਂ ਪਹਿਲਾਂ ਸੀ, ਉਵੇਂ ਹੀ ਸੰਘਰਸ਼ ਤੋਂ ਬਾਅਦ ਹੈ, ਉਹਦੇ ਵਿੱਚ ਕੋਈ ਫਰਕ ਨਹੀਂ ਪਿਆ। ਮਰਨ ਵਾਲੇ ਅੱਜ ਵੀ ਖੁਦਕੁਸ਼ੀਆਂ ਕਰ ਰਹੇ ਨੇ, ਲੇਕਿਨ ਤੁਸੀਂ ਤੁਹਾਡੇ ਆਪਣੇ ਲਫ਼ਜ਼ਾਂ ਦੇ ਨਾਲ ਇਹ ਕਹਿੰਦੇ ਹੋ ਕਿ ਅਸੀਂ 700 ਤੋਂ ਜ਼ਿਆਦਾ ਕਿਸਾਨਾਂ ਦੀਆਂ ਜਾਨਾਂ ਗਵਾ ਲਈਆਂ, ਅਸੀਂ ਕਰੋੜਾਂ ਰੁਪਏ ਦਾ ਨੁਕਸਾਨ ਕਰਾ ਲਿਆ, ਆਪਣਾ ਨੁਕਸਾਨ ਕਰਾਇਆ, ਲੋਕਾਂ ਦਾ ਨੁਕਸਾਨ ਕਰਾਇਆ। ਜਿਨ੍ਹਾਂ ਨੇ ਚੰਦਾ ਇਕੱਠਾ ਕਰਕੇ ਤੁਹਾਨੂੰ ਪੈਸੇ ਦਿੱਤੇ, ਉਹ ਪੈਸੇ ਦੇ ਵਿੱਚੋਂ ਵੀ ਖੱਟਿਆ ਕੀ? ਉਹਦੇ ਤੋਂ ਵੀ ਇਲਜ਼ਾਮ ਇਹੀ ਲੱਗ ਰਹੇ ਨੇ ਕਿ ਤੁਸੀਂ ਪੈਸਾ ਵੀ ਖਾ ਗਏ, ਤੁਸੀਂ ਚੋਣਾਂ ਵੀ ਹਾਰ ਗਏ। ਕਿਸਾਨ ਦੀ ਦੁਰਦਸ਼ਾ ਉਵੇਂ ਹੀ ਹੈ ਜਿਵੇਂ ਪਹਿਲਾਂ ਹੋ ਰਹੀ ਸੀ। ਅੱਜ ਵੀ ਮੌਸਮ ਦੇ ਵਿੱਚ ਕੋਈ ਬਦਲਾਅ ਆਉਂਦਾ ਹੈ ਤਾਂ ਅਸੀਂ ਸਿਰਫ ਮੁਆਵਜ਼ਾ ਮੰਗ ਸਕਦੇ ਹਾਂ, ਉਹਦੀ ਮੰਗ ਕਰ ਸਕਦੇ ਹਾਂ, ਇਹ ਯਕੀਨੀ ਨਹੀਂ ਬਣਾ ਸਕਦੇ ਕਿ ਉਹ ਮੁਆਵਜ਼ਾ ਸਾਨੂੰ ਮਿਲ ਜਾਵੇ ਜਾਂ ਸਾਡੇ ਫਸਲਾਂ ਦਾ ਕੋਈ ਬੀਮਾ ਹੋ ਜਾਵੇ, ਜਿਹਦਾ ਕੋਈ ਸਥਾਈ ਹੱਲ ਨਿਕਲ ਸਕੇ, ਸਾਨੂੰ ਬਾਰ-ਬਾਰ ਮੰਗਣ ਦੀ, ਹੱਥ ਅੱਡਣ ਦੀ ਲੋੜ ਹੀ ਨਾ ਪਵੇ। ਸੋ ਸਾਡੇ ਆਗੂਆਂ ਨੂੰ ਕਿਤੇ ਨਾ ਕਿਤੇ ਇਹ ਬਹਿ ਕੇ ਸੋਚਣਾ ਚਾਹੀਦਾ ਹੈ ਕਿ ਇਹਨਾਂ ਸੰਘਰਸ਼ਾਂ ਦੇ ਅਸੀਂ ਸੱਦੇ ਰੋਜ਼ ਦੇ ਦਿੰਦੇ ਹਾਂ, ਉਹਨਾਂ ਦੀਆਂ ਪ੍ਰਾਪਤੀਆਂ ਬਾਰੇ ਵੀ ਬੈਠ ਕੇ ਵਿਚਾਰ ਕਰੀਏ। ਜਦੋਂ ਗੱਲ ਹਿਸਾਬ ਦੇਣ ਦੀ ਆਉਂਦੀ ਹੈ, ਪਾਰਦਰਸ਼ਤਾ ਦੀ ਆਉਂਦੀ ਹੈ, ਸਭ ਤੋਂ ਪਹਿਲਾਂ ਅਸੀਂ ਆਪਣੇ ਤੇ ਲਾਗੂ ਕਰੀਏ, ਫਿਰ ਲੋਕਾਂ ਤੋਂ ਮੰਗੀਏ। ਤੇ ਤੀਸਰਾ, ਕਿਸਾਨਾਂ ਨੂੰ ਵੀ ਇਹੀ ਅਪੀਲ ਹੈ ਕਿ ਤੁਸੀਂ ਵੀ ਕਦੇ ਟਾਈਮ ਕੱਢ ਕੇ ਬੈਠੋ, ਸੋਚੋ ਕਿ ਪ੍ਰਾਪਤੀ ਕੀ ਹੋਈ ਹੈ, ਅਸੀਂ ਕੱਢਿਆ ਕੀ ਹੈ, ਅਸੀਂ ਖੱਟਿਆ ਕੀ ਹੈ ਤੁਹਾਡੇ ਪਿੱਛੇ ਲੱਗ ਕੇ। ਹਰ ਵਾਰ ਇਹ ਕਹਿ ਦੇਣਾ ਕਿ ਕੇਂਦਰ ਸਾਜ਼ਿਸ਼ ਰਚ ਰਿਹਾ ਹੈ, ਉਹ ਸਾਡੇ 'ਚ ਵੰਡੀਆਂ ਪਾ ਰਿਹਾ ਹੈ, ਉਹੀ ਲੀਡਰ, ਉਹੀ ਆਗੂ ਜਿਹੜੇ ਮੋਰਚਾ ਜਿੱਤ ਕੇ ਕਹਿੰਦੇ ਅਸੀਂ ਵਾਪਸ ਆਏ ਸੀ, ਉਦੋਂ ਤੱਕ ਉਹ ਇੰਨੇ ਚਲਾਕ ਸੀ, ਇੰਨੇ ਤੇਜ਼ ਸੀ, ਇੰਨੇ ਐਕਸਪੀਰੀਅੰਸ ਸੀ ਕਿ ਉਹਨਾਂ ਨੇ ਸਰਕਾਰ ਦੀਆਂ ਗੋਡਰੀਆਂ ਲਵਾ ਦਿੱਤੀਆਂ। ਤੇ ਜਦੋਂ ਇਲੈਕਸ਼ਨਾਂ ਹਾਰ ਗਏ, ਕਹਿੰਦੇ ਸਾਨੂੰ ਤਾਂ ਭੋਲੇ ਭਾਲਿਆਂ ਨੂੰ ਫਸਾ ਲਿਆ ਇਹਨਾਂ ਨੇ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿ ਅਸੀਂ ਕੀ ਕਰ ਰਹੇ ਸੀ। ਇਹ ਕੁਝ ਮਹੀਨਿਆਂ ਦਾ ਅੰਤਰ ਹੈ ਸਿਰਫ। ਕੀ ਲੋਕ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਕਰਨਗੇ, ਜਾਂ ਵੱਡਾ ਸਵਾਲ ਇਹ ਹੈ ਕਿ ਕੀ ਸਾਨੂੰ ਇਹਨਾਂ ਗੱਲਾਂ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ?
ਸੋ ਉਮੀਦ ਕਰਦੇ ਹਾਂ ਕਿਸਾਨ ਵੀ ਇਹ ਸਵਾਲ ਪੁੱਛਣਗੇ, ਕਿਸਾਨ ਆਗੂ ਵੀ ਇਹ ਕੋਸ਼ਿਸ਼ ਕਰਨ ਕਿ ਉਹ ਆਪਣੀ ਸਾਖ ਨੂੰ ਬਚਾਉਣ ਤੇ ਫਿਰ ਜਿਨ੍ਹਾਂ ਦੇ ਨੁਮਾਇੰਦੇ ਹੋਣ ਦਾ ਉਹ ਦਾਅਵਾ ਕਰਦੇ ਨੇ, ਉਹਨਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ ਕੋਈ ਨਾ ਕੋਈ ਇੱਕ ਪ੍ਰਾਪਤੀ ਤਾਂ ਇੰਨੇ ਲੰਮੇ ਸਮੇਂ ਦੇ ਵਿੱਚੋਂ ਗਿਣਾ ਸਕਣ ਕਿ ਹਾਂ, ਅਸੀਂ ਆਹ ਕੀਤਾ ਹੈ, ਆਹ ਅਸੀਂ ਤੁਹਾਡੇ ਵਾਸਤੇ ਖੱਟ ਕੇ ਲਿਆਏ ਹਾਂ। ਇਸ ਚੀਜ਼ ਦਾ ਜਵਾਬ ਜੇ ਉਹ ਦੇ ਸਕਣ ਤਾਂ ਸਾਨੂੰ ਇਸ ਚੀਜ਼ ਦੇ ਉੱਤੇ ਬਹੁਤ ਖੁਸ਼ੀ ਹੋਵੇਗੀ। ਔਰ ਇਸ ਉਮੀਦ ਨਾਲ ਕਿ ਇਸ ਤਰ੍ਹਾਂ ਦੇ ਸ਼ਾਇਦ ਉਹ ਜਵਾਬ ਆਉਣ ਵਾਲੇ ਸਮੇਂ ਦੇ ਵਿੱਚ ਦੇ ਸਕਣ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਸੰਘਰਸ਼ਾਂ ਦੀ ਕੋਈ ਪ੍ਰਾਪਤੀ ਹੋ ਸਕੇ, ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।